ਵੱਢੀ ਚੱਲ, ਤੂੰ ਉਹਨੂੰ ਆ ਜੀ, ਮੈਨੂੰ ਗੱਲ ਕਰ। ਜਿੱਥੇ ਤੇ ਸਪਰੇਅ ਨਹੀਂ ਕੀਤੀ, ਉੱਥੇ ਤੇ ਕਣਕ ਵੀ ਉੱਚੀ ਹੈ। ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗਗਨ ਡੇਅਰੀ ਫਾਰਮ ਦੇਖਣ ਵਾਲਿਆਂ ਨੂੰ। ਭਰਾ, ਪਹਿਲਾਂ ਹਨਾ ਜਦੋਂ ਆਪਾਂ ਤੁਰਦੇ ਫਿਰਦੇ ਆਂ ਜਾਂ ਪੱਠੇ ਵੱਢਣੇ ਸ਼ੁਰੂ ਕਰਦੇ ਆਂ, ਔਖਾ ਕੰਮ ਤਾਂ ਲੱਗਦਾ ਕਿ ਪਹਿਲੇ ਦਿਨ ਜਦੋਂ ਆਪਾਂ ਬੈਠ ਉੱਠਦੇ ਏਦਾਂ ਐ ਤੁਰਨਾ, ਪੱਠੇ ਵੱਢਦੇ ਆ, ਇਹਨਾਂ ਦੇ ਪੱਟ ਦੁਖਣ ਲੱਗ ਪੈਂਦੇ ਤੇ ਦੂਜੇ ਦਿਨ ਬਹੁਤ ਮੁਸ਼ਕਲ ਲੱਗਦੀ ਹੈ ਕਿ ਇਹ ਕਿੱਥੇ ਫਸ ਗਏ ਆ। ਇਹ ਪਹਿਲੇ ਦਿਨ ਪੇਨ ਥੋੜ੍ਹੀ ਜ਼ਿਆਦਾ ਹੁੰਦੀ ਆ, ਫਿਰ ਦੂਜੇ ਦਿਨ ਥੋੜ੍ਹੀ ਘੱਟ, ਹੌਲੀ ਹੌਲੀ ਘੱਟ ਹੋ ਕੇ 10ਵੇਂ ਦਿਨ ਐਨ ਕਲੀਅਰ ਹੋ ਜਾਂਦੀ ਆ ਤੇ ਪੱਠੇ ਵੱਢਣ ਬੰਦਾ ਰੈਗੂਲਰ ਲੱਗਣ ਲੱਗ ਪੈਂਦਾ ਆ। ਥੋੜ੍ਹੀ ਜਿਹੀ ਤਪੱਸਿਆ ਕਰਨੀ ਪੈਂਦੀ ਹੈ ਤੇ ਭਰਾ ਕੰਮ ਖਿੱਚ ਕੇ ਰੱਖਣਾ ਪੈਂਦਾ ਆ ਤੇ ਕਿਸੇ ਗੱਲੋਂ ਡਰਨਾ ਨਹੀਂ, ਡਰ ਕੇ ਆਗੇ ਜੀਤ ਹੈ। Mountain Dew ਪੀਓ ਤੇ ਖੁਦ ਜਾਂਦੀ, ਉਹ ਹਿਸਾਬ ਆ। ਤੇ ਪੱਠੇ ਵੱਢੀ ਚਲੋ ਬਸ, ਹਨੇਰੀ ਲਿਆਈ ਚਲੋ, ਹੌਲੀ ਹੌਲੀ ਬੰਦਾ ਆਪੇ ਹੀ ਪੱਠੇ ਵੀ ਵੱਢਣ ਲੱਗ ਪੈਂਦਾ, ਸਿੱਖਣ ਵੀ ਲੱਗ ਪੈਂਦਾ। ਭਰਾ, ਸਾਡੇ ਨਾਲੋਂ ਤਾਂ ਉਹ ਵੀ ਚੰਗੇ ਆ ਜਿਹੜੇ ਵਿਚਾਰੇ ਕਮਾਦੀਆਂ 'ਚ ਛਿੱਲ ਹੁੰਦੇ ਜਾਂਦੇ ਐਂ ਕਰਦੇ, ਹਨਾ। ਅਸੀਂ ਤਾਂ ਫੇਰ ਸਿੱਧੇ ਥਾਂ ਵੱਢਣੇ ਹੁੰਦੇ ਆ, ਉਹ ਵੀ ਪਾਲਦੇ ਆ ਤੇ ਆਪਾਂ ਇਸ ਗੱਲੋਂ ਡਰ ਜਾਂਦੇ ਆ ਕਿ ਪਤਾ ਨਹੀਂ ਕਿੰਨਾ ਕੁ ਕੰਮ ਹੋਣਾ ਸਵੇਰ ਤੋਂ ਸ਼ਾਮ ਤੱਕ ਪੱਠੇ। ਸਿਆਲਾਂ ਨੂੰ ਥੋੜ੍ਹਾ ਔਖਾ ਹੁੰਦਾ ਕਰਕੇ ਦਿਨ ਧੁੰਦ ਪੈ ਜਾਂਦੀ ਆ, ਧੁੰਦ ਪੈਣ ਕਰਕੇ ਪੱਠੇ ਵੱਢਣ ਜਾਣਾ ਹੁੰਦਾ ਆ ਤੇ ਧੁੱਪ ਚੜ੍ਹਨ ਦੇਖਣਾ ਪੈਂਦਾ ਆ ਕਿ ਕੰਮ ਮੁੱਕੜੂ, ਕਿਤੇ ਫੁੱਫੜ ਦੇ ਨਹੀਂ ਜਾਂਦਾ, ਕਿਸੇ ਭੂਆ ਦੇ ਨਹੀਂ ਗਿਆ ਹੁੰਦਾ। ਬਸ ਆਹੀ ਗੱਲ ਕਰਕੇ ਅੱਧੇ ਬੰਦੇ ਕੰਮ ਛੱਡ ਜਾਂਦੇ ਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।